ਅ, ਅੱਜ Jagbani ਪੰਜਾਬ ਕੇਸਰੀ, ਜੋ ਕਿ ਪੰਜਾਬ ਦਾ ਬੜਾ ਨਾਮਵਰ, ਜਿਹਨੂੰ ਕਹਿ ਲਓ ਵੀ ਸਾਡਾ ਅਦਾਰਾ ਹੈ ਜਰਨਲਿਜ਼ਮ ਦਾ, ਉਹਨਾਂ ਦੇ ਸੰਸਥਾਪਕ ਲਾਲਾ ਜਗਤ ਨਾਰਾਇਣ ਜੀ ਦੀ ਅੱਜ ਚੁਤਾਲੀਵੀਂ ਬਰਸੀ ਨੂੰ ਸਮਰਪਿਤ ਹੁੰਦੇ ਹੋਏ ਜੋ ਖੂਨਦਾਨ ਕੈਂਪ ਹੈ ਜੋ ਜੋ ਸੈਕਟਰ ਪੱਚੀ ਵਿਖੇ ਉਰੇ ਚੰਡੀਗੜ੍ਹ ਵਿਖੇ ਲਗਾਇਆ ਗਿਆ ਹੈ। ਮੈਂ ਅੱਜ ਉਰੇ ਪਹੁੰਚਿਆ ਤੇ ਅ, ਅ, ਇਹਨਾਂ ਦੇ ਇਸ ਖੂਨਦਾਨ ਕੈਂਪ ਦੇ ਵਿੱਚ, ਕਿਉਂਕਿ ਲਾਲਾ ਜੀ ਦੀ ਯਾਦ ਦੇ ਵਿੱਚ ਇਹ ਹਰ ਸਾਲ ਖੂਨਦਾਨ ਕੈਂਪ ਲਵਾਉਂਦੇ ਆ ਔਰ ਸਾਲ 'ਚ ਬਲਕਿ ਦੋ, ਅਮ, ਇੱਕ ਮੈਡੀਕਲ ਕੈਂਪ ਤੇ ਇੱਕ ਖੂਨਦਾਨ ਕੈਂਪ ਲਗਵਾਉਂਦੇ ਹੁੰਦੇ ਨੇ ਔਰ ਹਜ਼ਾਰਾਂ ਹੀ ਅ, ਲੋਕ ਜਿਹੜੇ ਨੇ ਉਹ ਇਹਦੇ ਵਿੱਚ ਆਪਣਾ ਰਕਤ ਹੈ ਜਿਹੜਾ, ਉਹ ਖੂਨ ਹੈ ਜਿਹੜਾ ਡੋਨੇਟ ਕਰਕੇ ਜਾਂਦੇ ਨੇ। ਸੋ ਅ, ਅੱਗੋਂ ਉਹਨਾਂ ਦੇ ਪ- ਪਰਿਵਾਰ ਦੇ ਵਿੱਚੋਂ ਆਨਰੇਬਲ ਸ਼੍ਰੀ ਵਿਜੇ ਚੋਪੜਾ ਜੀ, ਅਵਿਨਾਸ਼ ਚੋਪੜਾ ਜੀ, ਅ, ਅਰੁਣ ਚੋਪੜਾ ਜੀ ਤੇ ਉਹਨਾਂ ਦੇ ਅੱਗੋਂ ਬੱਚੇ ਨੇ ਜਿਹੜੇ ਅਭਿਜੇ ਜੀ, ਅਰੂਸ਼ ਜੀ, ਸਾਰਾ ਜਿਹੜਾ ਪਰਿਵਾਰ ਹੈ ਉਹ ਅੱਗੇ ਬੜਾ ਵ- ਮਤਲਬ ਕਿ ਇਹਨਾਂ ਦੀ ਜਿਹੜੀ ਲੈਗੇਸੀ ਹੈ ਚੱਲਦੀ ਆ ਰਹੀ ਹੈ। ਮੈਂ ਸਾਰੇ ਚੋਪੜਾ ਪਰਿਵਾਰ ਨੂੰ ਇਸ ਮੌਕੇ ਦੇ ਉੱਤੇ ਇਸ ਉਪਰਾਲੇ ਦੇ ਲਈ ਜਿੱਥੇ ਮੈਂ ਵਧਾਈ ਦਿੰਦਾ, ਉੱਥੇ ਧੰਨਵਾਦ ਵੀ ਕਰਦਾ ਕਿ ਇਸ ਉਪਰਾਲੇ ਦੇ ਨਾਲ ਹਜ਼ਾਰਾਂ ਹੀ ਬੰਦਿਆਂ ਨੂੰ ਜਿਹੜਾ ਹੈ ਇਹ ਜਿਹੜਾ ਅ, ਮਤਲਬ ਕਿ ਖੂਨ ਹੈ ਇਹ ਮਿਲਦਾ ਹੈ ਔਰ ਪਤਾ ਨਹੀਂ ਕਿੰਨਿਆਂ ਦੀ ਜ਼ਿੰਦਗੀ ਹੈ ਜਿਹੜੀ ਆਏ ਸਾਲ ਹੈ ਜਿਹੜੀ ਉਹ ਇਸ ਇਸ ਉਪਰਾਲੇ ਦੇ ਨਾਲ ਬਚਦੀ ਹੈ। ਸੋ ਅੱਜ ਉਰੇ ਪਹੁੰਚਿਆ ਮੈਂ, ਲਾਲਾ ਜੀ ਨੂੰ ਅਸੀਂ ਆਪਣੇ ਵੱਲੋਂ ਅ, ਸ਼ਰਧਾ ਦੇ ਜਾਣੀ ਕਿ ਭਾਵ ਭੇਟ ਕਰਨ ਲਈ ਆਏ ਹਾਂ। ਧੰਨਵਾਦ।